ਤੇ ਅੱਜ ਪੰਜਾਬੀ ਦਾ ਸੁਪਰਸਟਾਰ ਬਣ ਕੇ ਗਿਆ ਉਹ, ਗਾਇਕੀ ਦਾ ਸੁਪਰਸਟਾਰ। ਪਰ ਮੈਂ ਧੰਨ ਹੈ ਉਸ ਮਾਂ ਦੇ ਜਿਹਨੇ ਲਾਲ ਜੰਮਿਆ, ਉਹਨੂੰ ਤਰਬੀਅਤ ਦਿੱਤੀ ਐਸੀ ਕਿ ਅੱਜ ਉਸ ਮੁਕਾਮ ਤੇ ਪਹੁੰਚਿਆ। ਐਨੀ ਦੁਨੀਆ ਇਕੱਤਰਿਤ ਹੋਈ ਹੈ, ਕੋਈ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ। ਐਨਾ ਇਕੱਠ ਹੋਣਾ, ਇਹ ਹੀਰਾ ਤਰਾਸ਼ਿਆ ਗਿਆ ਹੈ ਉਸ ਮਾਲਕ ਵੱਲੋਂ, ਉਸ ਪਰਮੇਸ਼ਰ ਵੱਲੋਂ। ਇਸ ਮਾਤ ਪਿਤਾ ਦੀ, ਇਸ ਪਰਿਵਾਰ ਦੀ, ਉਸ ਬੱਚੇ ਦੇ ਉੱਤੇ ਪੂਰੇ ਆਸ਼ੀਰਵਾਦਾਂ ਦੇ ਨਾਲ ਦੁਆਵਾਂ ਸਨ। ਇਸੇ ਕਰਕੇ ਇਹ ਦੁਨੀਆ ਦੀ ਨਜ਼ਰ ਵਿੱਚ ਆਇਆ ਤੇ ਅੱਜ ਪੰਜਾਬੀ ਦਾ ਸੁਪਰਸਟਾਰ ਬਣ ਕੇ ਗਿਆ ਉਹ, ਗਾਇਕੀ ਦਾ ਸੁਪਰਸਟਾਰ। ਪਰ ਮੈਂ ਧੰਨ ਹੈ ਉਸ ਮਾਂ ਦੇ ਜਿਹਨੇ ਲਾਲ ਜੰਮਿਆ, ਉਹਨੂੰ ਤਰਬੀਅਤ ਦਿੱਤੀ ਐਸੀ ਕਿ ਅੱਜ ਉਸ ਮੁਕਾਮ ਤੇ ਪਹੁੰਚਿਆ। ਐਨੀ ਦੁਨੀਆ ਇਕੱਤਰਿਤ ਹੋਈ ਹੈ, ਕੋਈ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ। ਐਨਾ ਇਕੱਠ ਹੋਣਾ, ਇਹ ਮਾਂ-ਬਾਪ ਦੀ ਕਮਾਈ ਹੁੰਦੀ ਹੈ, ਉਸ ਸ਼ਖਸ ਦੀ ਕਮਾਈ ਹੁੰਦੀ ਹੈ ਜਿਹਨੇ ਇਹ ਨੇਕੀ, ਇਹ ਮੇਲ ਮਿਲਾਪ, ਸ਼ਿੱਦਤ ਔਰ ਖਲੂਸ ਕਮਾਇਆ ਹੈ। ਧੰਨ ਭਾਗ ਉਹਨਾਂ ਦੇ ਪਿਤਾ ਸ਼੍ਰੀ, ਜਿਨ੍ਹਾਂ ਦੀ ਲਗਨ ਦੇ ਨਾਲ ਉਹਨਾਂ ਨੇ ਉਸ ਨੂੰ ਉਹ ਰਾਹ ਦਿਖਾਇਆ ਕਿ ਚੱਲ ਭਾਈ, ਤੇਰੀ ਹਰ ਉਮੀਦ, ਹਰ ਆਸ ਪੂਰੀ ਕੀਤੀ ਜਾਊਗੀ। ਔਰ ਮੈਂ ਸਦਕੇ ਜਾਵਾਂ ਇਹਨਾਂ ਨੌਜਵਾਨ ਦੋਸਤਾਂ ਦੇ, ਗਰੇਵਾਲ ਸਾਹਿਬ, ਕੁਲਵਿੰਦਰ ਬਿੱਲਾ, ਜਿਹੜੇ ਜਿਸ ਦਿਨ ਇਹ ਐਕਸੀਡੈਂਟ ਹੋਇਆ ਹੈ, ਉਸ ਦਿਨ ਤੋਂ ਲੈ ਕੇ ਉਸ ਨੂੰ ਅੰਦਰ ਲਿਜਾਣ ਤੱਕ, ਅੰਤਮ ਯਾਤਰਾ ਤੋਰਨ ਤੱਕ ਇਹ ਸ਼ਖਸ ਉੱਥੇ ਸੀ, ਬਿੱਲਾ ਉੱਥੇ ਸੀ ਔਰ ਬੋਤਲਾਂ ਚੱਕ ਰਹੇ ਸੀ। ਜਿਹੜੇ ਲੋਕ, ਸੰਗਤ ਸਾਰੀ ਚਲੀ ਗਈ ਸੀ, ਖਾਲੀ ਬੋਤਲਾਂ, ਜਿੱਥੇ ਸੰਸਕਾਰ ਕੀਤਾ ਗਿਆ ਸੀਗਾ, ਉਹਨਾਂ ਦੀਆਂ ਖਾਲੀ ਬੋਤਲਾਂ ਚੱਕ ਚੱਕ ਕੇ ਸਾਫ਼ ਸਫਾਈ ਕਰਕੇ ਫੇਰ ਨਿਕਲੇ। ਇਹ ਹੈ ਦੋਸਤੀ, ਇਹ ਹੈ ਯਾਰੀ, ਇਹ ਹੈ ਮਿੱਤਰਤਾਈ। ਦਾਤਾ ਮਿਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।